ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵਿੱਚ ਬਹੁਤ ਉਤਸ਼ਾਹ, ਦਸਵੇਂ ਪਾਤਸ਼ਾਹ ਦੇ ਸਰਬੰਸਦਾਨੀ ਸਾਰੇ ਪਰਿਵਾਰ, ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦੇ, ਅਨੇਕਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੇ ਨਾਂ ਤੇ ਜੋ ਇਹ ਲੰਗਰ 4 ਰੋਜ਼ਾ ਲੱਗਦਾ ਹੈ। 2 ਦਿਨ ਪਹਿਲਾਂ ਚਾਹ ਪਾਣੀ ਤੇ ਬਿਸਕੁਟ ਲੱਗਦੇ ਹਨ, 2 ਦਿਨ ਪ੍ਰਸ਼ਾਦਾ ਖੀਰ ਜੋ ਲੰਗਰ ਵਿੱਚ ਹੀ ਆਉਂਦੀ ਹੈ, ਸਬਜ਼ੀ ਪ੍ਰਸ਼ਾਦੇ ਬਣਦੇ ਹਨ। ਅੱਜ ਸਮਾਪਤੀ ਦਾ ਦਿਨ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਭੋਗ ਪੈ ਚੁੱਕੇ ਹਨ ਅਖੰਡ ਪਾਠ ਸਾਹਿਬ ਦੇ, ਤੇ ਸਾਡੇ ਨਗਰ ਵਿੱਚ ਪਿੰਡ ਰੋਟੀ ਬਸਤਾ ਵੱਲੋਂ ਬਹੁਤ ਜੋਸ਼ ਉਤਸ਼ਾਹ ਨੌਜਵਾਨ ਵੀਰਾਂ ਵਿੱਚ, ਸਤਿਕਾਰਯੋਗ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਸਾਰੇ ਬਹੁਤ ਉਤਸ਼ਾਹ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੇਵਾ ਕਰਕੇ ਆਪਣੀ ਹਾਜ਼ਰੀ ਲਵਾ ਰਹੇ ਹਨ। ਸਭ ਦੀ ਕੀਤੀ ਹੋਈ ਸੰਗਤ, ਕੀਤੀ ਹੋਈ ਸੇਵਾ ਮਹਾਰਾਜ ਘਾਲ ਥਾਏ ਪਾਉਣ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਰੋਟੀ ਬਸਤਾ ਪਿੰਡ ਵੱਲੋਂ ਸਾਡੇ ਲੰਗਰ ਚਲਾਏ ਜਾਂਦੇ ਨੇ ਜੀ ਨਹਿਰ ਤੇ, 3-4 ਦਿਨ ਚੱਲਦੇ ਨੇ ਤੇ ਪਿੰਡ ਵੀ ਛੋਟੇ ਬੱਚੇ ਸੰਥਿਆ ਪਾਠ ਸਾਹਿਬ, ਕੀਰਤਨ ਸਾਹਿਬ ਹੁੰਦੇ ਨੇ ਜੀ। ਸਾਰੇ ਨਗਰ ਦੀ ਸੇਵਾ ਹੁੰਮ ਹੁਮ ਕੇ ਕਰ ਰਹੇ ਨੇ ਜੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋਰਾਵਰ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਜੋ 4 ਰੋਜ਼ ਤੋਂ ਲੰਗਰ ਚੱਲ ਰਹੇ ਨੇ, ਪਹਿਲਾਂ 2 ਦਿਨ ਬ੍ਰੈਡਾਂ ਦਾ ਚੱਲਿਆ ਤੇ ਹੁਣ ਪ੍ਰਸ਼ਾਦੇ ਦਾ 2 ਦਿਨ, ਤੇ ਬਹੁਤ ਪਿੰਡ ਦਾ ਉਤਸ਼ਾਹ ਆ। ਤੜਕੇ ਗੁਰੂ ਘਰ ਬਾਬਾ ਜੀ ਨੇ ਵੀ ਸਵੇਰੇ ਰੋਜ਼ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਨੇ ਤੇ ਛੋਟਾ ਸਾਹਿਬਜ਼ਾਦੇ ਤੇ ਬੜੇ ਸਾਹਿਬਜ਼ਾਦੇ ਜੋਰਾਵਰ ਬਾਬਾ ਫਤਿਹ ਸਿੰਘ ਨੂੰ ਉਹਨਾਂ ਦੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਨੇ ਤੇ ਉਸ ਤੋਂ ਬਾਅਦ ਬੀਬੀਆਂ ਪ੍ਰਸ਼ਾਦੇ ਬਣਾਉਂਦੀਆਂ ਨੇ ਤੇ ਉਰੇ ਵੀ ਲੰਗਰ ਬਹੁਤ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ। ਸਾਰਾ ਨਗਰ ਸਾਰੇ ਸੇਵਾ ਕਰ ਰਹੇ ਨੇ ਬਹੁਤ ਬਹੁਤ ਜ਼ਿਆਦਾ।
ਹੋ ਚੱਲੀ ਹੁਣ 76 ਸਾਲ ਤੇ ਕਿੰਨੇ ਸਾਲਾਂ ਤੋਂ ਜਿਹੜਾ ਰੋਟੀ ਬਸਤਾ ਲੰਗਰ ਚੱਲਦਾ ਆ ਰਿਹਾ ਤੁਸੀਂ?
76 ਸਾਲ ਹੈ। ਹਾਂ, ਤਾਂ 40 ਸਾਲ ਤੋਂ ਉੱਤੇ ਜਮਾ ਨਰਮ ਜਾਤੀ ਜ਼ਿਆਦਾ ਚੱਲਦਾ ਆ ਰਿਹਾ। ਸਾਡੇ ਪਿੰਡ ਲੰਗਰ ਇਹ ਜ਼ਿਆਦਾ ਚੱਲਦਾ ਆ ਰਿਹਾ।
ਕਿੰਨਾ ਕੁ ਸਹਿਯੋਗ ਆ ਸੰਗਤਾਂ ਦਾ ਜਿਹੜਾ ਮਿਲਦਾ?
ਸਾਡੇ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਪੈਸੇ ਦੀ ਕੋਈ ਘਾਟ ਨਹੀਂ ਰਹਿੰਦੀ, ਪੂਰਾ ਪੈਸਾ ਮਿਲਦਾ ਪਿੰਡ ਚੋਂ, ਜਿੰਨੇ ਮੰਗਦੇ ਨੇ ਓਨੇ ਦਿੰਦੇ ਨੇ, ਕੋਈ ਬੰਦਾ ਨਾਰਾਜ਼ ਨਹੀਂ। ਸਾਰਾ ਪਿੰਡ ਦਾ ਨਗਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਲੰਗਰ ਤੇ, ਬਹੁਤ ਸੋਹਣਾ ਲੰਗਰ ਚਲਾ ਰਹੇ ਨੇ।
ਕਿੰਨੇ ਦਿਨ ਚੱਲਦਾ ਜੀ? ਕਿੰਨੇ ਦਿਨ?
ਇਹ ਸਾਡਾ 4 ਦਿਨ ਵੀ ਚੱਲ ਸਕਦਾ, 5 ਦਿਨ ਵੀ ਚੱਲ ਜਾਂਦਾ ਕਦੇ ਕਦੇ, ਇਹਨਾਂ ਮਰਜ਼ੀ ਹੈ। ਲੰਗਰ ਦੀ ਕੋਈ ਘਾਟ ਨਹੀਂ ਹੈ।
ਬੱਚਿਆਂ ਦਾ ਕਿੰਨਾ ਕੁ ਸਹਿਯੋਗ ਆ?
ਬਹੁਤ ਬੱਚਿਆਂ ਦਾ, ਸਾਰੇ ਪਿੰਡ ਦਾ ਕੋਈ ਵੀ ਬੱਚਾ ਨਹੀਂ ਜਿਹੜਾ ਨਾ ਹੋਵੇ ਪਿੰਡ ਦੇ ਵਿੱਚ, ਸਾਰੇ ਬੱਚੇ ਉਰੇ ਆਉਂਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਨਗਰ ਰੋਟੀ ਬਸਤਾ ਵੱਲੋਂ ਤਕਰੀਬਨ ਤਕਰੀਬਨ 4 ਰੋਜ਼ਾ ਲੰਗਰ ਜੋ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਬੱਚੇ, ਬਜ਼ੁਰਗ, ਬੀਬੀਆਂ, ਮਾਵਾਂ, ਭੈਣਾਂ ਸਾਰੇ ਹੀ ਸਤਿਕਾਰਯੋਗ ਜੋ 4 ਰੋਜ਼ਾ ਲੰਗਰ ਨਹਿਰ ਤੇ ਅਸੀਂ ਤਕਰੀਬਨ 40 ਸਾਲਾਂ ਤੋਂ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ 40-45 ਸਾਲਾਂ ਤੋਂ ਇਹ ਲੰਗਰ ਚੱਲਦਾ ਆ ਰਿਹਾ ਹੈ। 2 ਦਿਨ ਲੰਗਰ ਸਾਡੇ ਬ੍ਰੈਡਾਂ ਔਰ ਚਾਹ ਪਾਣੀ ਦੇ ਲੰਗਰ ਚੱਲਦੇ ਆ ਔਰ ਦੋ ਦਿਨ ਬਾਅਦ ਲੰਗਰ ਪ੍ਰਸ਼ਾਦੇ ਦਾ ਲੰਗਰ, ਸਾਦਾ ਲੰਗਰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹੀ ਤਕਰੀਬਨ ਛਕਾ ਰਹੇ ਨੇ। ਸਾਡੇ ਸਾਰੀ ਹੀ ਸੰਗਤ ਨੂੰ ਪੁਰਜੋਰ ਬੇਨਤੀ ਹੈ ਕਿ ਭਾਈ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਇੱਕ ਲੰਗਰ ਦੇ ਸੰਬੰਧ ਵਿੱਚ ਜੁੜ ਕੇ ਨਹੀਂ ਰਹਿਣਾ, ਆਪਾਂ ਉਹਨਾਂ ਦੀ ਸਿੱਖੀ ਬਾਰੇ ਸੋਚਣਾ ਹੈ ਵੀ ਉਹ ਸਾਡੇ ਵਾਸਤੇ ਕੀ ਕਰਕੇ ਗਏ ਨੇ, ਅਸੀਂ ਕੁਛ ਨਾ ਕੁਛ ਉਹਨਾਂ ਤੋਂ ਸਿੱਖ ਕੇ ਜਾਈਏ।